ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗੱਬਣ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਂ ਸਿੰਦਾ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਭਦੌੜ ਜੀ। ਤੇ ਇਧਰੋਂ ਰੈਣੇ ਵਾਲ ਜੀ।
ਮੋਬਾਈਲ ਨੰਬਰ ਬੋਲ।
95017 ਜੀ 99248।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵਹਿੜ ਦੇਖਦੇ ਆ, ਪਹਿਲਾ ਸੂਆ ਸੂੰਦੀ ਆ?
ਹਾਂ, ਦੋਨੇ ਜੀ ਪਹਿਲਣ ਹੀ ਆ।
ਓਕੇ।
ਉਹ ਮੰਨ ਕੇ ਲੋ ਖੀਰ ਵੀ ਆ, ਇੱਕ ਦੰਦ ਚੱਕਦੀ ਆ।
ਠੀਕ ਆ।
ਇਹ ਦੋ ਦੋਂਦੀ ਹੋ ਗਈ, ਦੂਜਾ ਦੋ ਦੰਦ ਚੱਕਦੀ ਆ।
ਠੀਕ ਆ ਬਾਈ। ਕਿੰਨਾ ਟਾਈਮ ਪਿਆ ਬਾਈ, ਕਿੰਨੇ ਟਾਈਮ ਦੀ ਗੱਭਣ ਹੈ?
ਹਾਂ, ਉਹ ਤਾਂ 2 ਮਹੀਨੇ ਰਹਿੰਦੇ ਆ ਜੀ।
ਠੀਕ ਆ।
ਜਰਸੀ ਦੇ ਟੀਕਾ ਲੱਗਿਆ ਵਾ, ਜਰਸੀ ਨੂੰ ਆਪ ਆਪਣੇ ਕੋਲ ਸਾਰਾ ਹੈਗਾ ਰਿਕਾਰਡ।
ਜਾਣੀ ਕਿ 7 ਕੁ ਮਹੀਨੇ ਦੀ ਗੱਭਣ ਆ।
ਘਰ ਦੀਆਂ ਹੀ ਆਪਣੀਆਂ, ਕੋਈ ਮੁੱਲ ਨਹੀਂ ਲਿਆਂਦਾ ਵਾ। ਹਾਂ, 7 ਤੋਂ 5-4 ਦਿਨ ਉੱਤੇ ਹੋਵੇ ਘੱਟ ਹੋਵੇ, ਬਸ ਇੰਨੇ ਕੀ ਹੈ।
ਠੀਕ ਆ। ਠੀਕ ਆ, ਚੈੱਕ ਹੋਈ ਵੀ ਆ ਬਾਈ?
ਹਾਂ, ਤਰੀਕ ਲਿਖੀ ਵੀ ਆ, ਬਾਕੀ ਆਪਾਂ ਦੇਖ ਕੇ ਪੱਕੀ ਦੱਸ ਦਾਂਗੇ।
ਠੀਕ ਆ ਬਾਈ।
ਹਾਂ
ਜਿਹੜਾ ਭਰਾ ਖਰੀਦੂਗਾ ਬਾਈ ਚੈੱਕ ਜ਼ਰੂਰ ਕਰਵਾ ਲਿਓ ਹਨਾ।
ਹਾਂ, ਬਾਕੀ ਆਹ ਬੱਸੀ ਆ ਜੀ, ਇਹਦੇ ਮੰਨ ਕੇ ਚੱਲੋ ਉਹਦੇ ਨਾਲੋਂ 10 ਦਿਨ ਘੱਟ ਹੈ, 1.5 ਕੁ ਮਹੀਨਾ ਰਹਿੰਦਾ।
ਠੀਕ ਆ ਬਾਈ।
ਹਾਂ,
ਕਿੰਨਾ ਕੁ ਰਿਕਾਰਡ ਆ ਇਹਨਾਂ ਦੀ ਮਾਂ ਦਾ ਬਾਈ, ਪਤਾ ਕੁਛ?
ਰਿਕਾਰਡ ਤਾਂ ਜੀ 25 25 30 30 ਕਿਲੋ ਵਾਲੇ ਨਾਲ ਜੀ।
ਠੀਕ ਆ ਬਾਈ।
ਤੁਸੀਂ ਆਪ ਹੀ ਦੇਖ ਲਓ ਹੁਣ ਕੱਦ ਕੁੱਦ ਕਿੰਨਾ ਜੀ ਬੱਸੀਆਂ ਦਾ।
ਸਹੀ ਗੱਲ ਆ ਬਾਈ। ਫੁੱਲ ਕੱਦ, ਫੁੱਲ ਬਰੀਡ।
ਹਾਂ
ਇਹ ਦੋ ਦੰਦ ਆ?
ਹਾਂ, ਠੰਡੀਆਂ ਇੰਨੀਆਂ ਜੀ, ਚਾਹੇ ਆਈਂ ਹੱਥ ਮਾਰੀ ਜੋ ਕੋਈ ਡਿੱਕਾ ਨਹੀਂ।
ਠੀਕ ਆ ਬਾਈ। ਠੰਡੀ ਸੀਲ ਫੁੱਲ।
ਆ ਵੀ ਆਈਆਂ ਜੀ ਠੰਡੀਆਂ ਪੂਰੀਆਂ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਬਾਕੀ ਵਜਨ ਵੁਜਨ ਵਧੀਆ ਜੀ।
ਸਹੀ ਗੱਲ ਆ ਬਾਈ।
ਹਾਂ, ਫੇਸਬੁੱਕ ਦਿਖਾ ਦਿਓ ਜੀ, ਹੋਰ ਦਿੰਦੇ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ, ਤੋੜ ਦੇ ਇਹਨੂੰ ਮਾੜੀ ਜੀ। ਬਿਊਟੀ ਚੈੱਕ ਕਰ ਲਓ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ ਬਾਈ। ਬਰੀਡ ਇੱਕ ਨੰਬਰ ਆ ਬਾਈ।
ਬਾਕੀ 1.5 1.5 2-2 ਮਹੀਨੇ ਰੁੱਤ ਦੇਖ ਲਓ ਕਹੇ ਜੀ ਆਉਂਦੀ ਹੈ ਜੀ, ਪੂਰੀ ਠੰਡ ਉਤਰ ਆਊਗੀ।
ਸਹੀ ਗੱਲ ਆ ਬਾਈ।
ਜੇ ਕੋਈ ਬੰਦਾ ਸਾਂਭ ਲੂ, ਆਪਣੇ ਕੋਲ ਤਾਂ ਪਸ਼ੂ ਬਾਹਲੇ ਹੈਗੇ, ਉਧਰ ਦਿਖਾ ਦਿਓ ਤਾਂ ਵੇਚਦੇ ਆ।
ਹਾਂ ਵਧੀਆ। ਹਾਂ ਇੱਧਰ ਪਸ਼ੂਆਂ ਦੀ ਗਿਣਤੀ ਬਾਈ ਕੋਲ ਥੋੜੀ ਜ਼ਿਆਦਾ ਹੈਗੀ। ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ। ਕਿਆ ਬਾਤ ਆ।
ਹਾਂ ਹਾਂ, ਇਹ ਤਾਂ ਬਣਾਉਣ ਲੱਗ ਗਈ ਪੂਰੀ ਝੋਲੀ।
ਇਹ ਤਾਂ ਲਾਉਣ ਲੱਗ ਗਈ ਯਾਰ ਹਨਾ ਬਾਈ। ਲੇਵਾ ਸ਼ੁਰੂ ਕਰ ਲਿਆ ਇਹਨੇ ਲਾਉਣਾ।
ਬਾਕੀ ਤਾਂ ਦੇਖੋ ਜੀ ਜਮਾ ਸਟੇਟ ਆਏ ਨੀ, ਬਿੰਗਾਂ ਟੇਢੀਆਂ ਆਈਆਂ ਜੀ।
ਸਹੀ ਗੱਲ ਆ ਬਾਈ। ਕੀ ਮੁੱਲ ਆ ਫਿਰ ਜਾਇਜ਼?
ਮੁੱਲ ਦੋਨਾਂ ਦਾ ਫੋਨ ਤੇ ਹੀ ਕਰ ਲਾਂਗੇ ਜੀ, ਜਮਾ ਜਾਇਜ਼ ਕਰਾਂਗੇ ਜੀ।
ਜਾਇਜ਼ ਹੀ ਹੋ। ਠੀਕ ਆ ਬਾਈ, ਖਿੱਚ ਕੇ ਮੁੱਲ ਰੱਖਾਂਗੇ ਬਾਈ, ਕਹਿੰਦਾ ਬਾਹਲਾ ਮੁੱਲ ਨਹੀਂ ਕਰਦੇ ਬਾਈ। ਤੇ ਵੱਛੀਆਂ ਵੈਸੇ ਚੰਗੀਆਂ ਨੇ ਬਾਈ, ਬਰੀਡ ਚੰਗੀ ਆ।
ਜੇ ਕੋਈ ਮਹੀਨਾ 2-2 ਮਹੀਨੇ ਸਾਂਭ ਲੂਗਾ ਤਾਂ ਵਧੀਆ ਰੁਪਈਏ ਜੋੜ ਕੇ ਜਾਣਗੇ ਨਾਲ।
ਸਹੀ ਗੱਲ ਆ ਬਾਈ। ਬਹੁਤ ਬਾਈ ਦੀ ਗੱਲ ਸਹੀ ਆ।
ਆਪਣੇ ਕੋਲ ਤਾਂ ਪਸ਼ੂ ਬਾਹਲੇ ਜ਼ਿਆਦਾ ਜੀ, ਸਾਂਭਦੇ ਨਹੀਂ।
ਵੱਡੀ ਗੱਲ ਯਾਰ ਐਂ ਆ ਵੀ ਮੂਹਰੇ ਰੁੱਤ ਵਧੀਆ ਆਉਂਦੀ ਆ ਹਨਾ, ਮੇਨ ਗੱਲ ਆ।
ਹਾਂ, 1.5-2 ਮਹੀਨੇ ਨੂੰ ਦੇਖ ਲਓ ਜਮਾ ਸਿਆਲ ਹੀ ਆ ਜੂ ਜੀ।
ਲੈ ਆਰਡਰ ਦੇਖ ਕਿੰਨਾ ਸੋਹਣਾ ਤਿਆਰ ਕਰਿਆ ਕਰਮ ਵਾਲੀ ਨੇ, ਤੇ ਥਣ ਵੀ ਬਹੁਤ ਚੰਗਾ ਕੱਢਦੀ ਆਉਂਦੀ ਆ ਕਿ
ਕੱਲੇ ਕੱਲੇ ਥਣ ਆ ਜੀ ਜਮਾ, ਠੰਡੀਆਂ ਬਥੇਰੀਆਂ ਦੇਖੋ ਲੈ।
ਸਫਾਈ ਬੜੀ ਆ ਲੈ।
ਹੁਣੀ ਝੋਲੀ ਦੇਖੋ ਜੀ, ਇਹ 2 ਮਹੀਨੇ ਰਹਿੰਦੇ ਨਾਲ।
ਕਿਆ ਬਾਤ ਆ। ਕੱਲੀ ਕੱਚੀ ਕੱਚੀ ਆ, ਤੇ ਜਿੱਦੇ ਤਿਆਰ ਹੋ ਗਈ ਵੈੜ ਦੱਸੂਗੀ ਬਾਈ।
ਹਾਂ, ਇੱਧਰ ਦੀ ਦਿਖਾ ਦਿਓ ਜੀ, ਫੇਸ ਫੂਸ ਦੇਖੋ,
ਫੇਸ ਦੇਖੋ ਲੈ ਬਾਈ। ਕਿਆ ਬਾਤ ਆ ਬਾਈ, ਬਿਊਟੀਫੁੱਲ ਆ ਹਨਾ।
ਫੁੱਲ ਆ ਜੀ ਜਮਾ।
ਆ ਵੀ ਖੋਲ ਦੇ ਥੋੜਾ।
ਬਾਕੀ ਕੋਈ ਛੋਟੀਆਂ ਨਹੀਂ, ਇੱਧਰਲੇ ਪਾਸੇ ਹੋ ਕੇ ਮੈਂ ਕੱਦ ਦਿਖਾ ਦਿਓ ਜੀ।
ਲੈ ਬਾਈ, ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਓ।
ਹਾਂ,
ਓਕੇ। ਕਿਹੜੀ ਬਰੀਡ ਆ ਆਹ?
ਇਹ ਜਰਸੀ ਹੈ ਜੀ।
ਜਰਸੀ ਆ।
ਬਲੈਕ ਜਰਸੀ ਚ ਪੈਂਦੀ ਆ।
ਓਕੇ।
ਜਰਸੀ ਦੀ ਇਹਦਾ ਟੀਕਾ ਭਰਾ ਹੈਗਾ।
ਇਹ ਖੀਰੀ ਆ ਤੁਹਾਨੂੰ?
ਇਹ ਬਸ ਇੱਕ ਦੰਦ ਤੋੜਿਆ ਬਾਜੀ।
ਤੋੜ ਗਈ ਦੰਦ।
ਹਾਂ, ਚਾਹੇ ਕੋਈ ਦੁੱਗੀ ਮੰਨ ਲੈ, ਚਾਹੇ ਖੀਰੀ ਮੰਨ ਲੈ, ਇੱਕ ਦੰਦ ਤੋੜਿਆ।
ਸਹੀ ਆ। ਬਿਊਟੀ ਨਾ, ਬਿਊਟੀ ਬੜੀ ਹੈ।
ਕੱਢਿਆ ਨਹੀਂ ਹਜੇ। ਬੂਰੀ ਚੰਗੀ ਹੈ ਜੀ ਬੱਸੀ।
ਹਾਂ।
ਬਾਕੀ ਵਜਣ ਚਮਕ ਚੁੰਕ ਦਿਖਾ ਦੋ।
ਸਹੀ ਗੱਲ ਆ ਬਾਈ।
ਥਣ ਜਮਾ ਚਾਰ ਚਾਰ ਜੀ। ਕੱਲੇ ਕੱਲੇ ਥਣ।
ਕੋਈ ਫੋਟ ਨਹੀਂ ਛਾਂਗ ਲੈ ਝੋਲੀ ਨੇੜੇ ਤੋਂ ਚੈੱਕ ਕਰੋ, ਲੇਵਾ ਇਹ ਵੀ ਬਣਾਉਣ ਲੱਗ ਗਈ ਬਸ ਹਨਾ।
ਕੁਛ ਨਹੀਂ ਜੀ। ਹਾਂ ਹਾਂ, ਇਹਦੇ ਬਸ ਇਹਦੇ 10 ਕੁ ਦਿਨ ਘੱਟ ਆ, ਤੂੰ ਮਗਰੋਂ ਟੀਕਾ ਭਰਾ ਇਹ 10 ਕੁ ਦਿਨਾਂ ਬਾਅਦ।
ਕਰ ਲਿਆ ਨੇ ਵੀ। ਠੀਕ ਆ ਬਾਈ। ਲੈ ਢਿੱਲ ਢੁੱਲ ਬਹੁਤ ਪਈ ਆ, ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਅਡਰ ਆ ਜਿਹੜਾ ਇਹਨੇ ਥੋੜਾ ਥੋੜਾ ਬਣਾਉਣਾ ਸਟਾਰਟ ਕਰ।
ਤਲਿਆਰੇ ਇਹਦਾ ਮੰਨਦੀਆਂ ਜੀ, ਉਹ ਖੁੱਲੀਆਂ ਛੱਡੀਆਂ ਹੁੰਦੀਆਂ ਇਹਦੇ ਚ ਆਪਣੀਆਂ।
ਓਕੇ।
ਹਾਂ, ਤਲਿਆਰੇ ਅੱਜ ਹੀ ਪਾਏ ਆ।
ਇੱਧਰ ਖੁੱਲੀਆਂ ਛੱਡ ਦਿੰਦੇ ਹੋ ਹਨਾ?
ਹਾਂ, ਇਹਦੇ ਚ ਖੁੱਲੀਆਂ ਹੁੰਦੀਆਂ ਜੀ।
ਠੀਕ ਆ ਬਾਈ। ਮੁੱਲ ਫੋਨ ਤੇ ਹੋ ਜਾਊ ਨਾ?
ਹਾਂ ਹਾਂ, ਮੁੱਲ ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਹੋ।
ਜਿਹੜਾ ਸਾਂਭ ਲੂ 2-2 ਮਹੀਨੇ ਜੀ, ਵਧੀਆ ਰੁਪਏ ਜੋੜਨਗੇ ਨਾਲ।
ਸਹੀ ਗੱਲ ਆ ਬਾਈ। ਬਾਹਲਾ ਮੁੱਲ ਨਹੀਂ ਕਰਨਾ, ਰੱਖਾਂਗੇ, ਖਿੱਚ ਕੇ ਮੁੱਲ ਰੱਖਾਂਗੇ ਬਾਈ।
ਆਪਾਂ ਤਾਂ ਥਾਂ ਤੰਗ ਕਰਕੇ ਵੇਚਦੇ ਆ ਜੀ।
ਵੈੜ ਚੰਗੀ ਹੈ, ਕੀ ਬਾਤ ਆ, ਬਰੀਡ ਇੱਕ ਨੰਬਰ ਹੈ ਕਿ ਨਹੀਂ? ਥਣ ਝੋਲੀ, ਬਿਊਟੀ, ਫੇਸ, ਬੋਦੀ ਬਾਦੀ ਪੂਰੀ ਚੰਗੀ ਆ। ਕੀ ਬਾਤ ਆ। ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।